ਸੰਤਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੇ ਪੜਾਹ ਦਿਹਾੜੇ ਲਿਆ ਹੋਰ ਪੂਰੀ ਦੁਨੀਆ ਦੇ ਵਸਤੇ ਇਕ ਸੰਗਤ ਨੂੰ ਨਾਨਕ ਨਾਮ ਦੇਵਾ ਸੰਗਤ ਨੂੰ ਲੋਗੋ ਮੋਲਵਾ ਰਹਾ ਹੋਰ ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਮੁੱਖੇ ਜਾਗਤ ਦੇ ਪੁੱਤੀ ਦੁਨੀਆ ਦੇ ਗੁਰੂਾਨ ਨਿਦਾਨੇ ਬਾਨਸ ਕੀ ਜਾਤ ਦੇ ਕੇ ਪਹਿਚਾਨ ਗੋ ਸਭ ਨੂੰ ਇੱਕੋ ਤਰੀਨਾ ਤੋਲਿਆ ਇੱਕ ਯੰਕਾਰ ਜਿਹੜਾ ਉਚਾਰਨ ਉਹਨਾਂ ਨੇ ਕੀਤਾ ਸੋ ਸਾਰੀ ਦੁਨੀਆ ਅੱਜ ਉਸੇ ਆਪਾਂ ਗੁਰੂ ਸਾਹਿਬ ਦੀ ਪ੍ਰਕਾਸ਼ ਦੇ ਉੱਤੇ ਇਕੱਠੇ ਹੋਏ ਆ ਕਿ ਆਉਣ ਵਾਲੇ ਜਿਹੜਾ ਸਾਡਾ ਜੀਵਨ ਆ ਪ੍ਰਮਾਤਮਾ ਕਿਰਪਾ ਕਰਨ ਗੁਰੂ ਮਹਾਰਾਜ ਕਿਰਪਾ ਕਰਨ ਉਹਨਾਂ ਦੇ ਦਿਸੇ ਰਾਹ ਦੇ ਉੱਤੇ ਤੁਮ ਜੀ ਸੰਗਤ ਚੱਲੇ ਤੇ ਹਰੇਕ ਦੀ ਜ਼ਿੰਦਗੀ ਦੇ ਵਿੱਚ ਪ੍ਰਮਾਤਮਾ ਕਿਰਪਾ ਕਰਨ ਖੁਸ਼ੀਆਂ ਖੇੜੇ ਆਉਣ ਸੋ ਅੱਜ ਦੇ ਇਸ ਪਵਿੱਤਰ ਦਿਹਾੜੇ ਦੇ ਉੱਤੇ ਤੁਮ ਜਿੰਨੀ ਵੀ ਇਸ ਸੰਗਤ ਇਸ ਗੁਰਗੋਸ਼ ਪਹੁੰਚੀ ਆ ਉਸ ਨੂੰ ਲੱਖ ਲੱਖ ਮੁਬਾਰਕਾ ਪ੍ਰਮਾਤਮਾ ਸਰਦੀ ਗਲਾ ਬਖਸ਼ੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਮੈਂ ਅਰਵਿੰਦਰ ਪਾਸ ਦੀ ਵਿੱਕੀ ਸਟੇਟ ਸਕੱਤੀ ਆਰਪੀ ਅਸਿਸਟੈਂਟ ਪੰਜਾਬ ਅੱਜ ਬੜਾ ਖੁਸ਼ੀ ਦਾ ਦਿਨ ਸਤਿਗੁਰ ਨਾਨਕ ਜੀ ਦੇ ਜਨਮ ਦਿਤੀ ਤੋਂ ਜਾਣ ਨੂੰ ਹੋਇਆ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਪ੍ਰਕਾਸ਼ ਉਤਸਵ ਤੇ ਸਮੂਹ ਸੰਗਤ ਸਮੂਹ ਦੇਸ਼ ਵਿਦੇਸ਼ ਬੈਠੇ ਸਾਡੇ ਪਰਿਵਾਰ ਸਾਡੇ ਬੱਚੇ ਸਾਡੇ ਬਜ਼ੁਰਗ ਸਮੂਹ ਹਿੰਦੁਸਤਾਨ ਦੇ ਸਾਥ ਸੰਗਤ ਸਭ ਨੂੰ ਲੱਖ ਲੱਖ ਵਧਾਈ ਹੋਵੇ ਗੁਰਦੁਆਰਾ ਸਾਹਿਬ ਨਗਰ ਕੀ ਸੰਧੀ ਅਰੰਭਤਾ ਹੋ ਰਹੀ ਹੈ ਮੈਂ ਸਾਰੀ ਸੰਗਤ ਨੂੰ ਇੱਕੋ ਬੇਨਤੀ ਕਰਦਾ ਆਪਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੱਚੇ ਸੌਦੇ ਦਾ ਵਪਾਰ ਕੀਤਾ ਸੀ ਆਪਾਂ ਸਾਰੇ ਰਲ ਕੇ ਉਹਨਾਂ ਦੇ ਪੂਰਨਿਆਂ ਤੇ ਚੱਲੀਏ ਔਰ ਜੋ ਜੋ ਉਹਨਾਂ ਨੇ ਉਹਨਾਂ ਦੇ ਦਰਸਾਏ ਹੋਏ ਕਦਮਾਂ ਰਸਿਆਂ ਤੇ ਆਪਾਂ ਚੱਲਣ ਦਾ ਸਾਥ ਕਰੀਏ ਨਸ਼ਿਆਂ ਤੋਂ ਰਹਿਤ ਪਤ ਲਾਲਾ ਦੇ ਵਗਾ ਮੜਾ ਦਸਿਆ ਜੀ ਬੜੇ ਪਪਾ ਜੀ ਕਿ ਸੰਤ ਮੈਂ ਹਰ ਤਿੰਨ ਦਸੇ ਕੋਤ ਪਪਾ ਜੀ ਆ ਜਾਓ ਮੇਰੇ ਘਰ ਮੱਗੇ ਸਾਲ ਕੇ ਕੋ ਸ਼ੋਮਨੀ ਗੋਬਾ ਫੋਨ ਦੇ ਕੋਟ ਪੈਂਦਾ ਪਰਨੇ ਸਤਗੁਰ ਨਾਨਕ ਪਰਗਟਿਆ ਬਿੜੀ ਤੋਂਦ ਜਾਗਤ ਅੰਧਰ ਹੋਆ ਜੋ ਕਰ ਸੂਏ ਨਿਕਲਿਆ ਸਾਰੇ ਸ਼ੋਬੇ ਅੰਧਾਰ ਭਲੋਆ ਦੇ ਵਾਕ ਅਨਸਾਰ ਅੱਜ ਆਪਾਂ ਸਾਰੇ ਲੋਕਾਈ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਆ ਜਿਸ ਦਿਨ ਕੇ ਸਾਰਿਆਂ ਸੰਗਤਾਂ ਨੂੰ ਲੱਖ ਲੱਖ ਬਹੁਤ ਬਹੁਤ ਮੁबारकਾ ਔਰ ਜੋ ਉਤਸ਼ਾਹ ਦੇ ਨਾਲੇ ਸੰਗਤਾਂ ਅੱਜ ਇਹ ਗੁਰਪੁਰਬ ਨੂੰ ਮਨਾ ਰਹੀਆਂ ਨੇ ਉਹ ਅੱਜ ਦੇਖਣ ਵਾਲਾ ਹੀ ਆ ਚਾਹੇ ਉਹ ਸਕੂਲੀ ਬੱਚੇ ਨੇ ਚਾਹੇ ਉਹ ਸੰਗਤਾਂ ਨੇ ਚਾਹੇ ਉਹ ਵਾਹ ਹਾਂਜੀ ਚਾਹੇ ਉਹ ਬਾਹਰ ਤੇ ਨਗਰਾ ਪਾਇ ਵੱਖ-ਵੱਖ ਸੰਗਤਾਂ ਸਾਰੀ ਸਾਰਿਆਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਔਰ ਜਿਹੜਾ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਗਾ ਇਹ ਇਸ ਕਰਕੇ ਸਾਰੀ ਲੋਕਾਈ ਦਾ ਪ੍ਰਕਾਸ਼ ਪੁਰਗਾ ਕਿਉਂਕਿ ਗੁਰੂ ਸਾਹਿਬ ਦੀ ਜਿਹੜੀ ਬਾਣੀ ਆ ਉਹ ਸਾਰੀ ਲੋਕਾਈ ਦੇ ਲਈ ਔਰ ਜਦੋਂ ਜਦੋਂ ਉਹਨਾਂ ਨੇ ਬਾਣੀ ਉਤਾਰੀ ਉਹਨਾਂ ਨੇ ਉਹ ਆਪਣੀ ਬਾਣੀ ਦਾ ਨਾਮ ਨਹੀਂ ਦਿੱਤਾ ਉਹਨਾਂ ਨੇ ਅਕਾਲ ਪੁਰਖ ਦੀ ਬਾਣੀ ਆਖਿਆ ਇਸੇ ਲਈ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੀ ਵੀ ਬਾਣੀ ਦਰਜਾ ਉਹ ਸਾਰੀ ਅਕਾਲ ਪੁਰਖ ਦੀ ਬਾਣੀ ਆ ਔਰ ਗੁਰੂ ਗ੍ਰੰਥ ਸਾਹਿਬ ਵੀ ਅਕਾਲ ਰੂਪ ਨੇ ਇਹੀ ਕਾਰਨ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਤਕਾਰ ਹੈ ਉਹ ਬਹੁਤ ਵੱਡੇ ਪੱਧਰ ਤੇ ਸਾਰੇ ਸੰਸਾਰ ਦੇ ਵਿੱਚ ਕੀਤਾ ਜਾਂਦਾ ਔਰ ਅੱਜ ਜਿਹੜੇ ਗੁਰਗੱਦੀ ਤੇ ਬਿਰਾਜਮਾਨ ਗੁਰੂ ਗ੍ਰੰਥ ਸਾਹਿਬ ਜੀ ਨੇ ਇਸੇ ਲਈ ਸਾਰੇ ਸੰਗਤ ਨੂੰ ਬੇਵਰਤਾ ਸਹਿਤ ਬੇਨਤੀ ਆ ਜੇ ਅੱਜ ਆਪਾਂ ਇੱਥੇ ਗੁਰਪੁਰਬ ਦੇ ਦਿਹਾੜੇ ਤੇ ਆਇਆ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਕਰੀਏ ਉਸੇ ਨਾਲ ਦੀ ਨਾਲ ਆਪ ਗੁਰੂ ਵਾਲੇ ਬਣ ਕੇ ਅਮਰ ਚੱਕੇ ਸਿੰਘ ਸੱਚੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ